ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਮੇਰੀ ਸਰਕਾਰ ਬਣਾਓ, ਚਾਰ ਹਫ਼ਤਿਆਂ 'ਚ ਮੈਂ ਨਸ਼ਾ ਖਤਮ ਕਰ। ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਸ ਨੂੰ ਉਹਨੇ ਮੁੱਖ ਮੰਤਰੀ ਬਣਾਇਆ, ਉਹਦਾ ਨਸ਼ਾ ਨਹੀਂ ਛਡਾ ਸਕਿਆ, ਇਹਨੇ ਪੰਜਾਬ ਦੇ ਹੋਰ ਕਿਹਦਾ ਨਸ਼ਾ ਛਡਾਉਣਾ? ਉਹ ਵੀ ਚੌਵੀ ਘੰਟੇ ਟੁੰਨ ਹੁੰਦਾ, ਸਿਰ ਸੁੱਟ ਦਿੰਦਾ ਦੋ ਵਜੇ ਤੋਂ ਬਾਅਦ, ਤੇ ਪੰਜਾਬ ਦਾ ਸਿਰ ਉੱਤੇ ਕਿਸ ਤਰ੍ਹਾਂ ਰਹਿ ਸਕਦਾ? ਜੇ ਸੂਬੇ ਦਾ ਮੁੱਖ ਮੰਤਰੀ ਦੋ ਵਜੇ ਤੋਂ ਬਾਅਦ ਧੌਣ ਤੇ ਸਿਰ ਲਟਕਾ ਦੇ, ਉਸ ਉਸ ਸੂਬੇ ਦੀ ਜਿਹੜੀ ਹਾਲਾਤ ਨੇ, ਆਰਥਿਕ ਹਾਲਾਤ ਕੀ ਹੋਣਗੇ? ਸੋ ਸਾਡੇ ਵੀ ਜਿਹੜੀ ਆਰਥਿਕ ਸਾਡੇ ਪੰਜਾਬ ਦੇ ਹਾਲਾਤ ਨੇ, ਉਹ ਮੁੱਖ ਮੰਤਰੀ ਦੀ ਗਰਦਨ ਤੇ ਇਹਦੇ ਸਿਰ ਵੱਲ ਚੱਲਦੇ ਨੇ। ਦੋ ਵਜੇ ਸਿਰ ਸੁੱਟ ਦਿੰਦਾ, ਦੋ ਵਜੇ ਸਾਡੇ ਸਾਰੇ ਲੋਕ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਜਾਂਦੇ। ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਮੇਰੀ ਸਰਕਾਰ ਬਣਾਓ, ਚਾਰ ਹਫ਼ਤਿਆਂ 'ਚ ਮੈਂ ਨਸ਼ਾ ਖਤਮ ਕਰ। ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਸ ਨੂੰ ਉਹਨੇ ਮੁੱਖ ਮੰਤਰੀ ਬਣਾਇਆ, ਉਹਦਾ ਨਸ਼ਾ ਨਹੀਂ ਛਡਾ ਸਕਿਆ, ਇਹਨੇ ਪੰਜਾਬ ਦੇ ਹੋਰ ਕਿਹਦਾ ਨਸ਼ਾ ਛਡਾਉਣਾ? ਉਹ ਵੀ ਚੌਵੀ ਘੰਟੇ ਟੁੰਨ ਹੁੰਦਾ, ਸਿਰ ਸੁੱਟ ਦਿੰਦਾ ਦੋ ਵਜੇ ਤੋਂ ਬਾਅਦ, ਤੇ ਪੰਜਾਬ ਦਾ ਸਿਰ ਉੱਤੇ ਕਿਸ ਤਰ੍ਹਾਂ ਰਹਿ ਸਕਦਾ? ਜੇ ਸੂਬੇ ਦਾ ਮੁੱਖ ਮੰਤਰੀ ਦੋ ਵਜੇ ਤੋਂ ਬਾਅਦ ਧੌਣ ਤੇ ਸਿਰ ਲਟਕਾ ਦੇ, ਉਸ ਉਸ ਸੂਬੇ ਦੀ ਜਿਹੜੀ ਹਾਲਾਤ ਨੇ, ਆਰਥਿਕ ਹਾਲਾਤ ਕੀ ਹੋਣਗੇ? ਸੋ ਸਾਡੇ ਵੀ ਜਿਹੜੀ ਆਰਥਿਕ ਸਾਡੇ ਪੰਜਾਬ ਦੇ ਹਾਲਾਤ ਨੇ, ਉਹ ਮੁੱਖ ਮੰਤਰੀ ਦੀ ਗਰਦਨ ਤੇ ਇਹਦੇ ਸਿਰ ਵੱਲ ਚੱਲਦੇ ਨੇ। ਦੋ ਵਜੇ ਸਿਰ ਸੁੱਟ ਦਿੰਦਾ, ਦੋ ਵਜੇ ਸਾਡੇ ਸਾਰੇ ਲੋਕ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਜਾਂਦੇ। ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਮੇਰੀ ਸਰਕਾਰ ਬਣਾਓ, ਚਾਰ ਹਫ਼ਤਿਆਂ 'ਚ ਮੈਂ ਨਸ਼ਾ ਖਤਮ ਕਰ। ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਸ ਨੂੰ ਉਹਨੇ ਮੁੱਖ ਮੰਤਰੀ ਬਣਾਇਆ, ਉਹਦਾ ਨਸ਼ਾ ਨਹੀਂ ਛਡਾ ਸਕਿਆ, ਇਹਨੇ ਪੰਜਾਬ ਦੇ ਹੋਰ ਕਿਹਦਾ ਨਸ਼ਾ ਛਡਾਉਣਾ? ਉਹ ਵੀ ਚੌਵੀ ਘੰਟੇ ਟੁੰਨ ਹੁੰਦਾ, ਸਿਰ ਸੁੱਟ ਦਿੰਦਾ ਦੋ ਵਜੇ ਤੋਂ ਬਾਅਦ, ਤੇ ਪੰਜਾਬ ਦਾ ਸਿਰ ਉੱਤੇ ਕਿਸ ਤਰ੍ਹਾਂ ਰਹਿ ਸਕਦਾ? ਜੇ ਸੂਬੇ ਦਾ ਮੁੱਖ ਮੰਤਰੀ ਦੋ ਵਜੇ ਤੋਂ ਬਾਅਦ ਧੌਣ ਤੇ ਸਿਰ ਲਟਕਾ ਦੇ, ਉਸ ਉਸ ਸੂਬੇ ਦੀ ਜਿਹੜੀ ਹਾਲਾਤ ਨੇ, ਆਰਥਿਕ ਹਾਲਾਤ ਕੀ ਹੋਣਗੇ? ਸੋ ਸਾਡੇ ਵੀ ਜਿਹੜੀ ਆਰਥਿਕ ਸਾਡੇ ਪੰਜਾਬ ਦੇ ਹਾਲਾਤ ਨੇ, ਉਹ ਮੁੱਖ ਮੰਤਰੀ ਦੀ ਗਰਦਨ ਤੇ ਇਹਦੇ ਸਿਰ ਵੱਲ ਚੱਲਦੇ ਨੇ। ਦੋ ਵਜੇ ਸਿਰ ਸੁੱਟ ਦਿੰਦਾ, ਦੋ ਵਜੇ ਸਾਡੇ ਸਾਰੇ ਲੋਕ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਜਾਂਦੇ।